ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਮਿੰਨੀ ਫਾਰਮ ਵੀਰਾਂ ਦਾ ਪਿੰਡ ਰਾਈਏ ਦੇ ਵਿੱਚ ਸ਼ੁਰੂ ਕਰਿਆ ਵਾ। ਸੋ ਬਹਿੜਾ ਵਗੈਰਾ ਦੇਖੋ, ਬੱਚੀਆਂ ਵੀਰ ਕੋਲੇ ਚੰਗੀਆਂ। ਸਾਹਮਣੇ ਸਕਰੀਨ ਤੇ ਜੋ ਆਪਾਂ ਵੱਛੀ ਦੇਖ ਰਹੇ ਆ ਵਹਿੜ, ਇਹ ਬਾਈਆਂ ਦੀ ਹੈਗੀ ਆ ਬਕਾਊ। ਤੇ ਕਿਹੜਾ ਸੂਆ ਸੂੰਦੀ ਹੈ, ਕਿਹੜੇ ਸੀਮਨ ਦੀ, ਆਪਾਂ ਪ੍ਰੋਪਰ ਰਿਕਾਰਡ ਤੁਹਾਨੂੰ ਵੀਰ ਫਾਰਮ ਤੋਂ ਲੈ ਕੇ ਦਿੰਨੇ ਪਏ ਆ। ਤੇ ਬਾਕੀ ਵੀਰ ਦੇ ਸੈਟਅਪ ਵਗੈਰਾ ਦੇਖੋ ਯਾਰ, ਦੇਖ ਕੇ ਮਨ ਖੁਸ਼ ਹੁੰਦਾ। ਇੱਕ ਪੀਸ ਹੀ ਬਕਾਊ ਆ ਜਿਹੜੀ ਆਪਾਂ ਸਾਹਮਣੇ ਬੈਠ ਦੇਖ ਰਹੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਰਾਈਆ ਬਈ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ।
ਤੇ ਬਾਕੀ ਯਾਰ ਘਰ ਦੇ ਵਿੱਚ ਮਿੰਨੀ ਤਰ੍ਹਾਂ ਫਾਰਮ ਤਿਆਰ ਕਰਿਆ ਵਾ ਤੇ ਦੇਖ ਕੇ ਯਾਰ ਮਨ ਖੁਸ਼ ਹੋ ਗਿਆ ਵੀ ਸ਼ੌਂਕ ਨਾਲ ਕਿੰਨੇ ਸਾਲਾਂ ਤੋਂ ਕੰਮ ਕਰਦੇ ਪਏ ਆਪਾਂ ਇਹ?
ਦੋ ਸਾਲ ਹੋ ਗਏ ਪਹਿਲਾਂ, ਉਦੋਂ ਪਹਿਲਾਂ ਦੇ ਆ।
ਅੱਛਾ ਦੋ ਸਾਲ। ਅੱਛਾ ਦੋ,
ਪਹਿਲਾਂ ਇਹ ਸ਼ੁਰੂ ਚ ਇਹੀ ਸੀ ਪਹਿਲੇ।
ਅੱਛਾ ਇਹ ਤੋਂ ਆਪਾਂ ਫਾਰਮ ਤਿਆਰ ਕਰ ਲਿਆ, ਨਾਲ ਕਹਿੰਦਾ ਆਪਾਂ ਦੋ ਚਾਰ ਨਾਗ ਹੋਰ ਖਰੀਦ ਲਏ।
ਹਾਂ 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 ਬਈ, ਦੋ ਚਾਰ ਬਾਕੀ ਆ ਬੱਚੀਆਂ ਆਪਦੇ ਘਰ ਦੀਆਂ ਸਾਰੀਆਂ।
ਅੱਛਾ ਬੱਚਿਆਂ ਬਰੀਡ ਸਾਰੀ ਘਰ ਦੀ ਹੋਈ ਆ।
ਘਰ ਦੀਆਂ ਘਰ।
ਤੇ ਮੋਬਾਈਲ ਨੰਬਰ ਬੋਲ ਜੀ ਆਪਣਾ।
ਚੁਰਾਸੀ ਤਿੰਨ ਸੌ ਬਹੱਤਰ ਅਠਾਨਵੇਂ ਜ਼ੀਰੋ ਚੁਹੱਤਰ,
ਚੁਰਾਸੀ ਤਿੰਨ ਸੌ ਬਹੱਤਰ ਅਠਾਨਵੇਂ ਜ਼ੀਰੋ ਚੁਹੱਤਰ।
ਅਠਾਨਵੇਂ ਜ਼ੀਰੋ ਚੁਹੱਤਰ।
ਤੇ ਜਿਹੜੀ ਅੱਜ ਤੂੰ ਇਹ ਬੈੜ ਬਕਾਊ ਕਰੀ ਹੈ, ਕਿਹੜੇ ਸੀਮਨ ਦੀ ਆ ਗਈ ਭਰਾ ਇਹ?
ਇਹ ਪੀਡੀਐਫ ਤੇ ਦੀ ਆ।
ਪੀਡੀਐਫ ਦੇ ਕਿਹੜੇ ਦੇ ਨਹੀਂ ਯਾਦ?
ਐ ਨਹੀਂ ਬਈ ਪਤਾ।
ਅੱਛਾ ਹੈ ਪੀਡੀਐਫ ਦੀ ਕਨਫਰਮ ਸ਼ੋਰ ਆ ਜੀ।
ਕਨਫਰਮ ਹੈ, ਕਨਫਰਮ।
ਸੂਆ ਕਿਹੜਾ ਬਾਈ ਜੀ ਸੂ ਰਹੀ ਆ?
ਤੀਜਾ ਸੂਆ ਸੂੰਦੀ।
ਅੱਛਾ ਤੀਜਾ ਸੂਆ ਜੈਨੂਨ ਆਪਣੇ ਕੋਲ ਸੂ ਰਹੀ ਆ, ਆਪਣੇ ਘਰ ਦੀ ਹੋਮ ਬਰੀਡ ਜੰਪਲ ਘਰ ਦੀ ਆ ਜੀ।
ਹਾਂ ਹਾਂ ਬਈ, ਘਰ ਦੀ ਆ, ਘਰ ਦੀ ਆ।
ਤੇ ਫਿਰ ਪੀਡੀਐਫ ਦਾ ਅੱਜ ਨਾਮ ਵੀ ਬਹੁਤ ਚੱਲਦਾ ਪਿਆ, ਸੀਮਨ ਤੇ ਵੀ ਚੰਗੇ ਦੱਸਦੇ ਆ ਹਨਾ।
ਹਾਂ ਹਾਂ।
ਦੁੱਧ ਕਿੰਨਾ ਚੋਇਆ ਇਹਦੇ ਥੱਲੋਂ ਆਪਾਂ, ਜਿਹੜਾ ਤੂੰ ਹਕੀਕਤ ਚੋਇਆ ਉਹ ਦੱਸਣਾ।
ਦੁੱਧ ਬਈ ਆਪਾਂ ਚਾਲੀ ਲੀਟਰ ਚੋਇਆ ਬਈ ਆਪਦਾ ਦੂਜੇ ਸੂਏ
ਅੱਛਾ ਚਾਲੀ, ਦੂਜੇ ਸੂਏ ਚਾਲੀ ਲੀਟਰ ਦੁੱਧ ਆਪਣੀਆਂ ਮਸ਼ੀਨਾਂ ਰਾਹੀਂ ਆਪਾਂ ਇਹਦਾ ਚੋਲਿਆ।
ਚੋਇਆ। ਇਹਦੀ ਬੱਸੀ ਉਹ ਖੜੀ ਹੈ ਪਹਿਲੇ ਸੂਏ ਦੀ, ਉਹ ਹੁਣ ਧਾਰ ਚੋਈ ਵੀ ਆ, ਉਹ ਦੋ ਨੰਬਰ ਵਾਲੀ।
ਅੱਛਾ ਇਹਦੀ ਅੱਛਾ ਉਹ ਦੋ ਨੰਬਰ ਤੇ ਇਹਦੀ ਪਹਿ ਅੱਛਾ ਪਹਿਲੇ ਸੂਏ ਵਾਲੀ ਦੀ ਬੱਛੀ ਤੀਜੇ ਸੂਏ ਦੇ ਸੂਣ ਤੋਂ ਪਹਿਲਾਂ ਪਹਿਲਾਂ ਨਾਲ ਆਪਾਂ ਦੁੱਧ ਤੇ ਲਾ ਲਈ
ਦੋ ਨੰਬਰ ਤੇ ਇਹਦੀ ਅਬਿਊਸ ਦੀ ਹੈ। ਇਹ ਹੈ ਸੂ ਲਾ ਲਈ। ਹਾਂ ਹਾਂ, ਉਹ ਹੁਣ ਧਾਰ ਚੋਈ ਵੀ ਉਹਦੀ ਤਾਂ ਕਰਕੇ।
ਜੀ। ਤੇ ਅੱਜ ਇਹਦੇ ਦਿਨ ਕਿੰਨੇ ਕੁ ਰਹਿ ਗਏ ਬਾਈ ਸੂਣ ਚ?
ਇਹਦੇ ਅੱਠ ਨੌ ਦਿਨ ਰਹਿ ਗਏ।
ਅੱਛਾ ਅੱਠ ਨੌ ਦਿਨ ਬਾਕੀ। ਹੁਣ ਅੱਗੇ ਸੀਮਨ ਕਿਹੜਾ ਲੱਗਿਆ ਵਾ?
ਹੁਣ ਜਰਸੀ ਦਾ ਲਵਾਇਆ ਵਾ।
ਅੱਛਾ ਹੁਣ ਜਰਸੀ ਦਾ ਸੀਮਨ ਐਚ ਐਫ ਦੇ ਲਵਾਤਾ ਆਪਾਂ
ਹਾਂ, ਉਹ ਐਂ ਸੀ ਵੀ ਚੱਲ ਘਰੇ ਰੱਖਾਂਗੇ ਜਰਸੀ ਪਹਿਲਾਂ, ਹੁਣ ਐ ਪਸ਼ੂ ਵਧੇ ਪਿਆ ਬਈ ਯਾਰ, ਥਾਂ ਥੋੜਾ।
ਜੀ। ਠੀਕ ਹੈ, ਕਹਿੰਦੇ ਆਪਾਂ ਸੈਟਅਪ ਤੋਂ ਕੋਈ ਗਾਵਾਂ ਤਾਂ ਇਹ ਤਾਂ ਮੰਨ ਕੇ ਚੱਲ ਵੀ ਬਾਸਮਤੀ ਝੋਨੇ ਵਾਂਗੂ ਵਾਧੀਆਂ ਹੈਗੀਆਂ, ਵੀ ਉਹਨਾਂ ਕੁ ਮੰਨ ਕੇ ਚੱਲ ਆਪਾਂ ਸੈਟਅਪ ਰੱਖਿਆ ਵੀ ਇੰਨੇ ਕੁ ਮਗਰ ਜਿੰਨੇ ਕੁ ਸਾਂਭੇ ਜਾਣ, ਕਿਉਂਕਿ ਮੈਨੂੰ ਲੱਗਦਾ ਤੇਰਾ ਮੁਲਾਜ਼ਮ ਵੀ ਕੋਈ ਨਹੀਂ ਰੱਖਿਆ ਵਾ ਹਨਾ।
ਬਾਦੀਆਂ ਬਾਦੀਆਂ। ਹਾਂ ਹਾਂ, ਸਾਂਭੇ ਜਾਣ। ਨਾ ਨਾ ਬਈ, ਆਪ ਹੀ ਸਾਂਭਦੇ।
ਸੋ ਜਾਇਜ਼ ਗੱਲ ਆ, ਜੋ ਮਿੰਨੀ ਫਾਰਮ ਕਰਨਾ ਵੀ ਆਪਦੇ ਘਰ ਇੰਨਾ ਕੰਮ ਕਰੀ ਚੱਲੋ।
ਹਾਂ ਹਾਂ ਹਾਂ,
ਮੈਂ ਕਹਿੰਦਾ ਇਹ ਪ੍ਰਾਈਵੇਟ ਨੌਕਰੀ ਬਾਰਾਂ ਤੇਰਾਂ ਹਜ਼ਾਰ ਦੇ ਗੇੜੇ ਖਾਣ ਨਾਲ ਨਜ਼ਾਰੇ ਵਾਲਾ ਕੰਮ ਜੀ।
ਵਧੀਆ ਬਈ, ਵਧੀਆ ਵਧੀਆ।
ਇਸ ਵਾਰ ਕਿੰਨੀ ਉਮੀਦ ਆਪਾਂ ਨੂੰ ਵੀ ਦੁੱਧ ਕਿੰਨਾ ਚੋਲਾਂਗੇ ਤੋਂ?
ਚਾਲੀ ਤੋਂ ਬਾਹਰ ਹੀ ਜਾਊ ਬਈ, ਚਾਲੀ ਤਾਂ ਕਨਫਰਮ ਹੀ ਆ।
ਜਦੋਂ ਆਪਾਂ ਚਾਲੀ ਕਿਲੋ ਦੁੱਧ ਚੋਇਆ ਉਦੋਂ ਰੁੱਤ ਕਿਹੜੀ ਸੀ?
ਉਦੋਂ ਗਰਮੀ ਵਾਂਗੂ ਸੀ ਬਈ, ਇਹ ਤੋਂ ਪਹਿਲਾਂ ਸੂਈ ਸੀ ਦੋ ਮਹੀਨੇ ਇਹ ਤੋਂ।
ਅੱਛਾ ਦੋ ਮਹੀਨੇ, ਕਹਿਣ ਦਾ ਭਾਵ ਆ ਸੌਣ ਹਾੜ ਸਾਉਣ ਦੀ ਸੂਈ ਵੀ ਸੀ।
ਹਾਂ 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 ਹਾਂ,
ਤੇ ਫਿਰ ਐਤਕੀ ਦਾ ਉਮੀਦ ਆਪਾਂ ਨੂੰ ਹੈਗੀ ਐ ਤੋਂ ਵੀ ਚੁਤਾਲੀ ਪੰਤਾਲੀ ਵਾਲੀ, ਪਰ ਆਪਾਂ ਕਹਿੰਦੇ ਆ ਜਿਹੜਾ ਬੰਦਾ ਲੈ ਕੇ ਜਾਊ ਚਾਲੀ ਕਿਲੋ ਮੰਨ ਕੇ ਪਰਚੇਸ ਕਰ ਲੇ।
ਵਧੂਗੀ। ਹਾਂ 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 ਬਈ, ਚਾਲੀ ਕਿਲੋ ਮੰਨ ਕੇ ਲੈ ਜੇ।
ਠੀਕ ਹੈ, ਤੇ ਡਰਾਈ ਪੀਰੀਅਡ ਕਿੰਨਾ ਟਾਈਮ ਦੇਤਾ ਆਪਾਂ ਇਹਨੂੰ?
ਇਹਨੂੰ ਤਿੰਨ ਮਹੀਨੇ ਚਾਰ ਹੋ ਗਏ ਬਈ।
ਅੱਛਾ, ਤਿੰਨ ਮਹੀਨਿਆਂ ਦਾ ਟਾਈਮ ਦੇਤਾ, ਤਾਂ ਜੋ ਬਾਡੀ ਸਟਰਕਚਰ ਵਗੈਰਾ ਜਿਵੇਂ ਕਹਿੰਦੇ ਵੀ।
ਹਾਂ ਹਾਂ ਹਾਂ। ਹਾਂ ਹਾਂ ਬਈ, ਕੋਈ ਠੰਡੀ ਸੀ ਨਹੀਂ, ਕੋਈ ਚੱਕਰ ਕਿਸੇ ਪਾ।
ਠੀਕ ਹੈ, ਤੇ ਥਣਾ ਦੇ ਫੁੱਟ ਫੁੱਟ ਦੀ ਵਿੱਥੀ ਯਾਰ, ਆਹ ਦੇਖੋ ਯਾਰ, ਠੰਡੀ ਸ਼ਾਂਤ ਸੁਭਾਅ ਦੀ ਹਨਾ।
ਹਾਂ ਹਾਂ, ਕੋਈ ਚੱਕਰ ਹੀ ਨਹੀਂ, ਕੋਈ ਮਰਜ਼ੀ।
ਤੇ ਬਾਕੀ ਯਾਰ ਮੈਂ ਕਹਿੰਦਾ ਯਾਰ ਕੋਈ ਬੈੜ ਦੇਖਣ ਆ ਗਿਆ ਬੰਦਾ, ਮੁੜਦਾ ਤਾਂ ਹੈ ਨਹੀਂ?
ਨਹੀਂ ਮੁੜਦਾ ਬਈ।
ਨਹੀਂ ਮੁੜਦੇ। ਇਹ ਜੀ ਸਿਲੈਕਟਡ ਪੀਸ ਆਪਾਂ ਕਦੇ ਕਦੇ ਵੀਡੀਓ ਆਉਂਦੀ ਆ। ਤੇ ਮੁੱਲ ਵਾੜੀ ਇਹਦਾ
ਮੁੱਲ ਵਾਲੀ ਫੋਨ ਤੇ ਕਰ ਲਾਂਗੇ ਬਈ।
ਕੋਈ ਬਾਲਾ ਤਾਂ ਨਹੀਂ ਹੋਊ ਗੱਲ?
ਨਹੀਂ ਨਹੀਂ, ਬਾਹਲਾ ਨਹੀਂ ਹੋਊਗਾ ਬਈ।
ਕੋਈ ਤਿੰਨ ਚਾਰ ਲੱਖ ਵਾਲੀ ਗੱਲ ਤਾਂ?
ਨਾ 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 ਬਈ, ਇੰਨਾ ਨਹੀਂ ਹੋਊਗਾ।
ਅੱਛਾ, ਕਹਿੰਦਾ ਬਾ ਜਿਹੜਾ ਵੀਰ ਭਾਅ ਲਾਊਗਾ ਆਪਾਂ ਉਹਨੂੰ ਗਾਂ ਦੇ ਦਾਂਗੇ।
ਹਾਂ ਹਾਂ ਹਾਂ, ਦੇ ਦਾਂਗੇ ਬਈ, ਦੇ ਦਾਂਗੇ।
ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਬਈ।
ਕੱਲਾ ਇੱਕੋ ਨਗ ਹੀ ਵੇਚਣਾ, ਹੋਰ ਕੋਈ ਪਸ਼ੂ ਨਹੀਂ ਵਿਕਾਊ?
ਇੱਕ ਹੀ ਵੇਚਣਾ ਬਈ, ਨਹੀਂ ਹੋਰ ਕੋਈ ਪਸ਼ੂ ਨਹੀਂ ਵਿਕਾਊ ਬਈ।
ਠੀਕ ਹੈ, ਤੇ ਹੋਰ ਫਿਰ ਤੂੰ ਮੰਨ ਕੇ ਚੱਲ ਜਿਵੇਂ ਹੋਰ ਬਹਿੜਾ ਖੜੀ ਆ, ਪੀਕ ਦੁੱਧ ਕਿੰਨਾ ਕੁ ਚੋਲਿਆ ਵੱਧ ਤੋਂ ਵੱਧ ਤੂੰ?
ਬਾਅਦ ਚਾਲੀ ਬਿਆਲੀ ਲੀਟਰ ਇਹਦੇ ਚ ਹੋਇਆ ਬਈ, ਇਹਦੇ ਚ ਹੋਇਆ।
ਅੱਛਾ, ਇਹਦੇ ਚੋਇਆ, ਐਵੇਂ ਹਵਾ ਨੂੰ ਗੰਢਾ ਦੇ ਸੱਠ ਚੋਲਿਆ, ਪੈਂਹਠ ਚੋਲਿਆ ਜੀ।
ਨਾ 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 ਬਈ, ਆਪਾਂ ਨਹੀਂ ਨਹੀਂ ਬਈ, ਆਪਾਂ ਇੰਨਾ ਨਹੀਂ ਚੋਇਆ, ਇਹਦੇ ਚ ਹੋਇਆ ਪਹਿਲੇ ਨੰਬਰ।
ਮੈਂ ਅੱਛਾ, ਕਹਿੰਦਾ ਬਾਬਾ ਕਿਸੇ ਪਾਸਿਓਂ ਕੋਈ ਮਿਹਨਤ ਪੁਆਇੰਟ ਹੱਥ ਧਰਾ ਤਾਂ ਹੈ ਨਹੀਂ ਗੀ ਇਹ ਜੀ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਬਈ।
ਸੋ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਵੀਰ ਨਾਲ ਸੰਪਰਕ ਕਰ ਸਕਦਾ, ਬਿਲਕੁਲ ਜੈਨੂਅਨ ਰੇਟ ਹੋਊਗਾ। ਸਤਾਰਾਂ ਤਰੀਕ ਨੂੰ ਆਪਾਂ ਸ਼ਾਮ ਦੇ ਟਾਈਮ ਵੀਡੀਓ ਕਵਰ ਕਰੀਏ। ਘਰੇਲੂ ਵਹਿੜਾ ਵੀਰ ਦੀ, ਮਿੰਨੀ ਵੀਰ ਦਾ ਫਾਰਮ ਬਣਾਇਆ ਵਾ। ਸੋ ਵਧੇਰੇ ਜਾਣਕਾਰੀ, ਸਿਰਫ ਇਹੀ ਵੈੜ ਬਕਾਊ ਆ, ਪੀਡੀਐਫ ਦੀ ਆਪ ਆ। ਅੱਗੇ ਜਰਸੀ ਦਾ ਸੀਮਨ ਲੱਗਿਆ ਵਾ ਇਹਦੇ, ਸੈਕਸਰ ਲਾਇਆ ਜਾਂ ਨਾਨ ਸੈਕਸਰ ਲਾਇਆ?
ਨਹੀਂ, ਨਾਨ ਸੈਕਸਡ ਨਾਰਮਲ ਹੀ ਆ ਬਈ।
ਨਾਰਮਲ ਜਰਸੀ ਦਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।